ਕਿਸੇ ਨੇ ਕੁਝ ਨਹੀਂ ਕਹਿਣਾ। ਮੇਰਾ ਦੋ ਹਜ਼ਾਰ ਸੋਲਾਂ ਚ ਹੋਇਆ ਵਿਆਹ, ਤੜਕੇ ਮੇਰੀ ਮਾਂ ਲੈ ਗਈ ਇੱਕ ਵਜੇ ਤੇ ਛੇ ਵਜੇ ਤੈਨੂੰ ਅਸੀਂ ਮਹਿਮੇ ਘਰੇ ਸੀ। ਗੁਰਦੁਆਰਾ ਸਾਹਿਬ ਆਨੰਦ ਕਾਰਜ ਹੋਏ ਤੇ ਆਨੰਦ ਆ ਗਿਆ। ਅੱਜ ਮਹਾਰਾਜ ਨੇ ਧੀ ਬਖਸ਼ੀ ਹੈ, ਇੱਕ ਪੁੱਤ ਬਖਸ਼ਿਆ, ਭਰਾ ਵਿਆਹਿਆ ਹੋਇਆ, ਭਤੀਜਾ ਬਖਸ਼ਿਆ, ਆਨੰਦ ਚ ਆ ਬਾਬਾ। ਕੋਈ ਮੇਰੇ ਪਿਓ ਨੇ ਕੰਜਰਖਾਨਾ ਨਹੀਂ ਕੀਤਾ ਵੀ ਵੀ ਮੈਂ Kanwar ਗਰੇਵਾਲ ਦਾ ਪਿਓ ਥੋੜਾ ਜਿਹਾ ਵਿੰਗਾ ਸੀ, ਪਰ ਮੈਂ ਮੈਂ ਉਹਦੀ ਗੱਲ ਨਹੀਂ ਮੰਨੀ। ਕਹਿੰਦਾ ਸੀ ਕਿ ਕਿ ਥੋੜਾ ਬਹੁਤਾ ਖੜਕਾ ਹੋਣਾ ਚਾਹੀਦਾ, ਪਰ ਮੈਂ ਨਹੀਂ ਭਰਾਵਾ, ਨਹੀਂ ਨਹੀਂ। ਮੈਂ ਕਿਹਾ ਅੱਜ ਮੈਂ ਕਿਹਾ ਇੱਥੇ ਗੁਲਾਬ ਜਾਮਣ ਖਾ ਕੇ ਮੈਂ ਗੇਟ ਤੋਂ ਜਾਂਦੇ ਨੇ ਕਹਿ ਦੇਣਾ ਉਹਨੇ, ਉਹ ਗੱਲ ਨਹੀਂ ਬਣੀ ਹੈ। ਮੈਂ ਕਿਹਾ ਨਹੀਂ ਭਰਾਵਾ, ਬਸ ਮਹਾਰਾਜ ਨੇ ਚਾਰ ਲਾਵਾਂ ਬਖਸ਼ਦੀਆਂ, ਨੀਤ ਨਾਲ ਲਈਆਂ ਲਾਵਾਂ, ਤੇ ਰੱਬ ਕਾਇਮ ਰੱਖੇ ਉਸ ਪ੍ਰੋਮਿਸ ਤੇ। ਬਸ ਅੱਜ ਘਰੇ ਇੱਜ਼ਤ ਵੀ ਹੈ, ਘਰੇ ਸਭ ਕੁਝ ਹੈ ਬਾਬਾ ਹੈ। ਤੇ ਨਹੀਂ ਕੱਢਣ ਨੂੰ ਜਲੂਸ ਮੈਂ ਭਾਵੇਂ ਸੱਤ ਦਿਨ ਕੱਢੀ ਰੱਖਦਾ ਮਹਿਮੇ ਵੀ ਅੱਜ ਫਲਾਨਾ ਲੱਗੂ, ਅੱਜ ਫਲਾਨਾ ਲੱਗੂ, ਅੱਜ ਫਲਾਨਾ ਲੱਗੂ, ਅੱਜ ਇੰਨੇ ਬੱਕਰੇ, ਅੱਜ ਇੰਨੇ ਫਲਾਨੇ ਹੈ। ਤੇ ਚੱਲਣ ਨੂੰ ਸਭ ਕੁਝ ਚੱਲ ਸਕਦਾ ਸੀ, ਪਰ ਡਰ ਲੱਗਦਾ ਰੱਬ ਤੋਂ। ਡਰ ਲੱਗਦਾ ਵੀ ਜਦੋਂ ਪੀ ਕੇ ਉਹ ਤਿੰਨ ਚਾਰ ਹਜ਼ਾਰ ਵਾਲੀ ਬੋਤਲ ਤੇ ਕਿਸੇ ਦੀ ਧੌਣ ਲਾ ਕੇ ਤੇ ਉਹਨੂੰ ਮੈਂ ਰਿੰਨ ਕੇ ਜਦੋਂ ਮੇਰੇ ਸਾਹਮਣੇ ਲਿਆ ਕੇ ਰੱਖੇਗਾ ਨਾ, ਤੇ ਮੈਂ ਸਵਾਦ ਲੈ ਲੈ ਖਾਊਂਗਾ। ਰੱਬ ਨੂੰ ਜਾਨ ਨਹੀਂ ਦੇਣੀ ਉਹ ਜਿਹੜੇ ਮੀਟ ਖਾਂਦੇ ਹੋ। ਮੇਰਾ ਤੁਹਾਨੂੰ ਸਵਾਲ ਹੈ ਕਿ ਕਿਸੇ ਦੀ ਧੌਣ ਲਾਤੀ ਤੇ ਲਿਆ ਕੇ ਰਿੰਨ ਕੇ ਤੱਤਾ ਕਰਕੇ ਤੁਹਾਡੇ ਸਾਹਮਣੇ ਪਲੇਟ 'ਚ ਰੱਖਤਾ, ਹੁਣ ਤੇਰੀ ਦਾਰੂ ਪੀਤੀ ਵੀ ਹੈ, ਤੂੰ ਸਰੂਰ 'ਚ ਹੈ ਤੇ ਦੰਦੀਆਂ ਵੱਢ ਵੱਢ ਖਾਨਾ, ਤੈਨੂੰ ਡਰ ਨਹੀਂ ਲੱਗਦਾ ਬਾਬਾ? ਹੈ ਤੇ ਤੈਨੂੰ ਡਰ ਨਹੀਂ ਲੱਗਦਾ ਬਾਬਾ ਯਾਰ ਕੋਈ ਵੀ ਕਿ ਕਿ ਯਾਰ ਮੈਂ ਕਿਸੇ ਦੀ ਕਿਸੇ ਦੀ ਜਾਨ ਲੈ ਕੇ ਉਹਨੂੰ ਖਾ ਰਿਹਾ, ਮੈਂ ਬੰਦੇ ਦਾ ਕਰਮ ਹੈ, ਰੱਬ ਮਿਲ ਜੂ। ਕਿਤੇ ਗੁਰਦੁਆਰੇ ਗਿਆ ਦੀ ਹਾਜ਼ਰੀ ਲੱਗ ਜੂ ਜਿਹੜੀ ਅਰਦਾਸ 'ਚ ਐ ਬੂਬਣਾ ਬਣ ਕੇ ਖੜਾ ਮੇਰੇ ਵਾਂਗੂ ਵੀ ਹਾਜ਼ਰੀਆਂ ਕਬੂਲ ਕਰੀ। ਐਦਾਂ ਨਹੀਂ ਕਰਦਾ ਬਾਬਾ ਉਹ, ਐਦਾਂ ਨਹੀਂ ਕਰਦਾ ਉਹ। ਉਹ ਰਾਮ ਨਿਆਣਾ ਨਹੀਂ ਹੈ, ਉਹ ਸਭ ਦੇ ਦਿਲਾਂ ਦੀਆਂ ਜਾਣਦਾ ਪਿਓ ਹੈ ਸਭ ਦਾ ਉਹ। ਤਾਂ ਇਹ ਇਹ ਭਗਵੰਤ ਸਿੰਘ ਮਾਨ ਹੋਰਾਂ ਦੇ ਕੰਮ ਨਹੀਂ ਜਿਹੜੇ ਮੈਂ ਪਿਛਲੇ ਦਸ ਮਿੰਟ ਤੋਂ ਬੋਲ ਰਿਹਾ, ਇਹ ਆਪਣੇ ਕੰਮ ਹੈ ਬਾਬਾ, ਇਹ ਤੇਰੇ ਕੰਮ ਹੈ, ਇਹ ਮੇਰੇ ਕੰਮ ਹੈ। ਤੇ ਆਜੋ ਨਾ ਯਾਰ ਰਲ ਮਿਲ ਕੇ ਕਰੀਏ, ਆਓ ਨਾ ਰਲ ਮਿਲ ਕੇ ਕਰੀਏ ਇਹ ਕੰਮ। ਪੰਜਾਬੀ ਬੋਲੀ ਆ, ਅੱਗ ਨਹੀਂ ਲੱਗੀ ਕਿਤੇ ਬੋਲੀ ਨੂੰ। ਤੁਹਾਡੇ ਘਰਾਂ 'ਚ ਹਿੰਦੀ ਵੜ ਗਈ, ਤੁਹਾਡੇ ਘਰਾਂ 'ਚ ਅੰਗਰੇਜ਼ੀ ਵੜ ਗਈ। ਚਾਰ ਪੈਗ ਲਾ ਕੇ ਆਪ ਪਾਟੀ ਮਾਰ ਕੇ ਕਹਿਣਾ ਮੇਰਾ ਪੁੱਤ ਫਲਾਣੇ ਕਨਵੈਂਟ 'ਚ ਪੜ੍ਹਦਾ, ਜਿੱਥੇ ਪੰਜਾਹ ਰੁਪਏ ਪੰਜ ਸੌ ਰੁਪਏ ਜੁਰਮਾਨਾ ਹੈ, ਕਿਉਂ ਪੜ੍ਹਾਉਣਾ ਫਿਰ? ਅੱਗ ਤਾਂ ਤੇਰੇ ਲੱਗੀ ਆ ਅੰਗਰੇਜ਼ ਬਣਾਉਣ ਦੀ। ਤੇ ਜੇ ਹੁਣ ਕਹੀਏ ਸਰਕਾਰ ਨੂੰ ਕਹੀ ਵੀ ਪੰਜਾਬੀ ਨੂੰ ਜੀ ਇਹ ਤਾਂ ਮਾਰਨ ਨੂੰ ਫਿਰ, ਤੂੰ ਮਾਰਨ ਨੂੰ ਫਿਰਦਾ ਯਾਰ, ਕੋਈ ਸਰਕਾਰ ਮਾਰਨ ਨੂੰ ਫਿਰਦੀ ਆ? ਕਾਇਮ ਰੱਖ ਆਪਦੇ ਘਰੇ, ਜਿਵੇਂ ਮਦਰਸਿਆਂ 'ਚ ਪੜ੍ਹਦੇ ਸੀ ਪੜ੍ਹਾ ਹੋਵੇ, ਪਰ ਰੌਲਾ ਹੁਣ ਮੇਰੇ ਅੱਗ ਲੱਗੀ ਆ। ਮੈਂ ਚਾਰ ਪੈਗ ਲਾ ਕੇ ਕਹਿਣਾ ਉਰੇ ਆ ਓਏ ਅੰਗਰੇਜ਼ੀ ਦੀ ਲਾਈਨ ਬੋਲ ਕੇ ਦਿਖਾ, ਉਹ ਭਾਵੇਂ ਆਈ ਬਿਗ ਟੂ that ਹੀ ਕਹਿ ਦੇ।
ਤੁਰ ਕਿੱਧਰ ਨੂੰ ਪਿਆ? ਇਹ ਇਹ ਘਰੇ ਵਿਚਾਰਨੀਆਂ ਪੈਣਗੀਆਂ। ਇਹ ਜਦੋਂ ਡਾਈਨਿੰਗ ਟੇਬਲ ਤੇ, ਚੌਂਤਰੇ ਤੇ ਬਹਿ ਕੇ, ਚੁੱਲ੍ਹੇ ਤੇ ਬਹਿ ਕੇ ਜਦੋਂ ਰੋਟੀ ਖਾਣਾ, ਤੈਨੂੰ ਕਰਨੀਆਂ ਪੈਣਗੀਆਂ, ਇਹ ਘਰ ਦਾ ਲਾਣੇਦਾਰ ਹੈ। ਹੈਂ? ਤੇ ਬਾਕੀ ਕੋਈ ਕੋਈ ਕਿਸੇ ਨੂੰ ਬਰਬਾਦ ਨਹੀਂ ਕਰ ਸਕਦਾ ਜਦੋਂ ਤੱਕ ਅਸੀਂ ਆਪਦੇ ਆਪਦੇ ਘੋੜਾ ਆਪ ਨਹੀਂ ਮਾਰਦੇ। ਅਸੀਂ ਲੱਗੇ ਹੋਏ ਆ ਘੋੜਾ ਮਾਰਨ, ਅੱਗ ਲੱਗੀ ਹੋਈ ਆ ਪੰਜਾਬ ਨੂੰ, ਪਤਾ ਨਹੀਂ ਕੁਛ ਬਣਨ ਦੀ, ਕੁਛ ਕਰਨ ਦੀ। ਕੋਈ ਲੋੜ ਨਹੀਂ ਵੀਰ, ਗੁਰੂ ਨਾਨਕ ਦਾ ਪੁੱਤ ਹੈ, ਬਾਣੀ ਵਾਲਾ ਹੈ, ਲੜ ਲੱਗਿਆ ਹੋਇਆ ਹੈ। ਆਪਦੀ ਬਾਣੀ ਪੜ੍ਹ, ਗੁਰੂਆਂ ਪੀਰਾਂ ਫਕੀਰਾਂ ਦੀ ਸੰਗਤ ਕਰ ਜਿਹੜੇ ਖਰੇ ਐ, ਜਿਹੜੇ ਤੈਨੂੰ ਰੱਬ ਨਾਲ ਜੋੜਦੇ ਐ। ਆਨੰਦ ਲੈ ਬਾਬਾ, ਤੇਰਾ ਫਲਸਫਾ ਬਹੁਤ ਬਹੁਤ ਅਮੀਰ ਅਮੀਰ ਸੰਸਕ੍ਰਿਤੀ ਹੈ ਤੇਰੀ ਇਸ ਮਿੱਟੀ ਦੀ, ਪਰ ਕਿਸੇ ਹੋਰ ਪਾਸੇ ਬਾਬਾ ਖੇਡਾਂ ਤੂੰ ਹੋਰ ਖੇਡਦਾ ਫਿਰਦਾ ਹੈ। ਜਿਹੜੇ ਕਿਰਤੀ ਖੜੇ ਬੈਠੇ ਹੋ, ਪ੍ਰਣਾਮ ਹੈ ਮੇਰਾ ਉਹਨਾਂ ਨੂੰ। ਜਿਹੜੇ ਕਿਰਤਾਂ ਵਾਲੇ ਹੋ, ਜਿਹੜੇ ਆਲਰੇਡੀ ਉਸ ਗੇਮ ਚੋਂ ਜ਼ਿੰਦਗੀ ਨੂੰ ਸਮਝਦੇ ਹੋ, ਮੇਰਾ ਪ੍ਰਣਾਮ ਹੈ ਉਹਨਾਂ ਨੂੰ। ਪਰ ਮਾਂ ਮੇਰੀ ਇਹ ਗੋਬਿੰਦ ਮਿਲਣ ਕੀ ਉਹ ਤੇਰੀ ਬਰੀਆ, ਕੰਨੀ ਪੈਂਦੀ ਆਵਾਜ਼। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਤੇ ਜਿਹੜੀ ਮਾਇਆ ਪਿੱਛੇ ਫਕਾਰੇ ਮਾਰਦਾ ਫਿਰਦਾ, ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੱਤ ਉਦਾਸ, ਥੋੜੇ ਥੋੜੇ ਸਭ ਦੁਖੀ, ਇੱਕ ਸੁਖੀ ਹਰੀ ਕੇ ਦਾਸ। ਬਾਬੇ ਰਵਿਦਾਸ ਦੇ ਟਰਾਲੇ ਨਹੀਂ ਚੱਲਦੇ ਸੀ, ਪਰ ਉਹ ਦੁਨੀਆ ਦੇ ਰਾਜੇ ਹੈ। ਕਿਉਂ? ਬੰਦਗੀ ਸੀ ਉਹਨਾਂ ਕੋਲ। ਜਿਹੜੇ ਕਹਿੰਦੇ ਸੀ ਸਿੱਖੀ ਦਾ ਬੂਟਾ ਪੱਟਣਾ, ਉਹ ਜਿਹੜੇ ਕਹਿੰਦੇ ਸੀ ਸਿੱਖੀ ਦਾ ਬੂਟਾ ਪੱਟਣਾ, ਤੂੰ ਤਾਲੂਏ ਚ ਤੇਗ ਧੱਸਦਾ। ਰੰਗ ਰੇਟਿਆ ਗੁਰੂ ਦੇ ਰੰਗ ਰੰਗਿਆ ਓਏ ਰੰਗੀ ਰਾਗੀ ਰਹਿ ਵਸਦਾ। ਰੰਗ ਰੇਟਿਆ ਗੁਰੂ ਦੇ ਰੰਗ ਰੰਗਿਆ ਓਏ ਰੰਗੀ ਰਾਗੀ ਰਹਿ ਵਸਦਾ। ਓ ਰੰਗ ਰੇਟਿਆ ਗੁਰੂ ਦੇ ਰੰਗ ਰੰਗਿਆ ਓਏ ਰੰਗੀ ਰਾਗੀ ਰਹਿ ਵਸਦਾ। ਰੰਗ ਰੇਟਿਆ ਗੁਰੂ ਦੇ ਰੰਗ ਰੰਗਿਆ ਓਏ ਰੰਗੀ ਰਾਗੀ ਰਹਿ ਵਸਦਾ। ਓ ਰੰਗ ਰੇਟਿਆ ਗੁਰੂ ਦੇ ਰੰਗ ਰੰਗਿਆ
ਰੰਗੀ ਰਾਗੀ ਰਹਿ ਵਸਦਾ।
ਉਹ ਬਣ ਗਰਜਾ ਕਮਰ ਕਸਾ ਬੰਨ ਕੇ,
ਬਣ ਗਰਜਾ ਕਮਰ ਕਸਾ ਬੰਨ ਕੇ,
ਉਹ ਬਣ ਗਰਜਾ ਕਮਰ ਕਸਾ ਬੰਨ ਕੇ,
ਬਣ ਗਰਜਾ ਕਮਰ ਕਸਾ ਬੰਨ ਕੇ।
ਅੱਜ ਜੇ ਸਭਾ 'ਚ ਪੁੱਛਿਆ ਜਾਵੇ ਨਾ, ਦੱਸੋ ਭਾਈ ਬਾਬਾ ਬੋਤਾ ਸਿਉਂ, ਬਾਬਾ ਗਰਜਾ ਸਿਉਂ ਕੌਣ ਸੀ, ਸੌ ਚੋਂ ਪੰਜਾਂ ਨੂੰ ਪਤਾ ਹੋਊ ਬਾਬਾ। ਪਤਾ ਨਹੀਂ ਮੈਂ ਇਹ ਗੱਲ ਮਾਣ ਨਾਲ, ਯਕੀਨ ਨਾਲ, ਅਫਸੋਸ ਨਾਲ ਕਿਵੇਂ ਕਹਿ ਰਿਹਾ ਕਿ ਜੇ ਅੱਜ ਪੁੱਛ ਲਈਏ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਕੌਣ ਸੀ, ਜੱਟ ਤੇ ਮਜ਼੍ਹਬੀ ਪੁੱਛ ਲਓ, ਕੱਲੇ ਕੱਲੇ ਨੂੰ ਪਤਾ ਹੈ, ਕੱਲੇ ਕੱਲੇ ਨੂੰ ਪਤਾ ਹੈ। ਅੱਜ ਜਿਹਨੂੰ ਪਤਾ ਹੈ ਨਾ ਮੈਂ ਕਿਹਦੀ ਔਲਾਦ ਹੈ, ਬਾਬੇ ਜੀਵਨ ਸਿੰਘ ਹੋਣੀ ਕੌਣ ਸੀ, ਇੰਨਾ ਨਹੀਂ ਹਿਲਦਾ, ਇੰਨਾ ਨਹੀਂ ਹਿਲਦਾ। ਜਿਹਨੂੰ ਪਤਾ ਲੱਗ ਗਿਆ ਵੀ ਅੱਛਾ ਆਹ ਸਾਡੇ ਵੱਡ ਵਡੇਰੇ, ਇਹਨਾਂ ਦੀ ਔਲਾਦ ਹੈ, ਆਹ ਡੀਐਨਏ ਹੈ।
ਹੈ। ਫੇਰ ਚਾਰ ਦਬੜਿਆਂ ਦੀ ਖਾਤਰ ਕਿਸੇ ਹੋਰ ਦੇ ਪਿੜ 'ਚ ਨੱਚਣ ਨਹੀਂ ਜਾਂਦੀ, ਫਿਰ ਆਪਦੇ 'ਚ ਨੱਚੂਗੀ। ਜਿਹਨੂੰ ਪਤਾ ਲੱਗ ਗਿਆ ਵੀ ਸਾਡੇ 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 ਰੂਟਸ ਕਿੱਥੇ ਨੇ। ਬਣ ਗਰਜਾ ਕਮਰ ਕਸਾ ਬੰਨ ਕੇ, ਉਹ ਤੂੰ ਖੜ ਗਿਆ ਗੁਰੂ ਨੂੰ ਰੱਬ ਮੰਨ ਕੇ। ਦੱਸੋ ਸਿੱਖ ਦੀ ਸਿੱਖੀ ਆ ਕਿਹੜੇ ਕੰਮ ਦੀ, ਕੀ ਆ ਢੋਲਕੀ ਬਣਾਉਣੀ ਇਸ ਚੰਮ ਦੀ? ਕਿਹੜੇ ਕੰਮ ਦੀ, ਕੀ ਆ ਢੋਲਕੀ ਬਣਾਉਣੀ ਇਸ ਚੰਮ ਦੀ? ਬਾਜ ਅੜ ਗਏ ਕਬੂਤਰ ਕੀ ਝੜ ਗਏ, ਅੜ ਗਏ ਕਬੂਤਰ ਕੀ ਝੜ ਗਏ, ਤੇ ਬਾਜਾਂ ਵਾਲਾ ਫਿਰੇ ਹੱਸਦਾ। ਰੰਗ ਰੇਟਿਆ ਗੁਰੂ ਦੇ ਰੰਗ ਰੰਗਿਆ ਵੇ ਰੰਗੀ ਰਾਗੀ ਰਹਿ ਵਸਦਾ। ਰੰਗ ਰੇਟਿਆ ਗੁਰੂ ਦੇ ਰੰਗ ਰੰਗਿਆ ਵੇ ਰੰਗੀ ਰਾਗੀ ਰਹਿ ਵਸਦਾ। ਉਹ ਰੰਗ ਰੇਟਿਆ ਗੁਰੂ ਦੇ ਰੰਗ ਰੰਗਿਆ ਵੇ ਰੰਗੀ ਰਾਗੀ ਰਹਿ ਵਸਦਾ। ਤੇ ਰੰਗੀ ਰਾਗੀ ਰਹਿ ਵਸਦਾ, ਤੇ ਰੰਗੀ ਰਾਗੀ ਰਹਿ ਵਸਦਾ, ਤੇ ਰੰਗੀ ਰਾਗੀ ਰਹਿ ਵਸਦਾ, ਤੇ ਰੰਗੀ ਰਾਗੀ ਰਹਿ ਵਸਦਾ। ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਲੈ ਗਾਓ, ਸਭੇ ਗਾ ਕੇ ਜਾਓ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਨਾਨਕ ਨਾਮ ਤੇਰੇ ਭਾਣੇ ਜੀ, ਨਾਨਕ ਨਾਮ ਉਹ ਤੇਰੇ ਭਾਣੇ ਜੀ, ਨਾਨਕ ਨਾਮ ਜੀ ਤੇਰੇ ਭਾਣੇ ਜੀ, ਨਾਨਕ ਨਾਮ ਜੀ ਤੇਰੇ ਭਾਣੇ। ਕੱਲ ਮੈਂ ਦੁਪਹਿਰੇ ਜੇ ਕਿਸੇ ਡੇਰੇ 'ਚ ਸੀ, ਬਹੁਤ ਸੋਹਣਾ ਕਲਚਰ ਸੀ ਉੱਥੋਂ ਦਾ। ਉੱਥੇ ਜਿਹੜੇ ਉੱਥੋਂ ਦੇ ਮਹਾਂਪੁਰਸ਼ ਸੀ, ਮੰਦਰ 'ਚ, ਡੇਰੇ 'ਚ ਉੱਥੇ ਕਥਾ ਹੁੰਦੀ ਸੀ। ਮੈਂ ਜਾ ਕੇ ਬੈਠ ਗਿਆ, ਪਿੱਛੇ ਗੁਰਬਾਣੀ ਦਾ ਵਾਕ ਪੜ੍ਹੇ ਕੋਈ ਹਿੰਦੂ ਜੈਂਟਲਮੈਨ, ਉਹ ਬਾਬਾ ਜੀ ਉਹਦੀ ਵਿਆਖਿਆ ਕਰਨ। ਮੈਂ ਦੇਖ ਰਿਹਾ, ਮੈਨੂੰ ਦੇਖ ਕੇ ਬੜਾ ਚੰਗਾ ਲੱਗ ਰਿਹਾ। ਇੱਕ ਤਾਂ ਇਹ ਦੇਖ ਕੇ ਚੰਗਾ ਲੱਗ ਰਿਹਾ ਕਿ ਹਿੰਦੂ ਜੈਂਟਲਮੈਨ ਬਾਣੀ ਪੜ੍ਹ ਰਿਹਾ ਪਿੱਛੇ ਤੇ ਉਹ ਮਹਾਂਪੁਰਸ਼ ਉਹਨੂੰ ਐਕਸਪਲੇਨ ਕਰ ਰਹੇ ਆ। ਮੈਂ ਉਹਨਾਂ ਨੂੰ ਬਾਅਦ ਚ ਮਿਲਿਆ, ਮੈਂ ਕਿਹਾ ਜੀ ਕੋਈ ਤੁਹਾਡੀ ਇੱਛਾ ਹੋਵੇ, ਤੁਹਾਨੂੰ ਲੱਗਦਾ ਹੋਵੇ ਵੀ ਆਹ ਗੱਲਾਂ ਹੋਣੀਆਂ ਚਾਹੀਦੀਆਂ। ਕਹਿੰਦਾ ਉਹ ਬਾਬਾ ਜੀ ਕਹਿੰਦੇ ਕਹਿੰਦੇ ਜਿਹੜਾ ਮਾਹੌਲ ਇੱਥੇ ਅੰਦਰ ਅੱਜ ਤੂੰ ਦੇਖਿਆ ਨਾ, ਜੀ ਕਰਦਾ ਇਹ ਮਾਹੌਲ ਸਾਰੇ ਪੰਜਾਬ 'ਚ ਹੋਵੇ। ਉਹਨਾਂ ਦਾ ਕਹਿਣ ਦਾ ਮਤਲਬ ਸੀ ਵੀ ਜੇ ਇੱਕ ਹਿੰਦੂ ਜੈਂਟਲਮੈਨ ਕਿਸੇ ਭੈਣ ਭਰਾ ਨੇ ਆ ਕੇ ਹੁਕਮਨਾਮਾ ਲੈਣਾ ਹੋਵੇ, ਉਹ ਲੈ ਲੇ।
ਆ ਜਿਹੜੀਆਂ ਚੱਲਦੀਆਂ ਨਾ ਜੀ, ਆਹ ਮੋਨਾ ਜੀ, ਆਹ ਫਲਾਨਾ ਜੀ, ਆਹ ਨਿਕਲ ਜਾਣ ਗੱਲਾਂ। ਇੰਨੀ ਇੰਨੀ ਪ੍ਰੇਮ ਦੀ ਗਾਥਾ ਨਾ ਬਾਬਾ ਇਹ ਇਹ ਮਹਾਰਾਜ ਦੀ ਬਾਣੀ। ਅਸੀਂ ਤਾਂ ਯਾਰ ਧਰਮ ਨਾਲ ਆਪਦਾ ਤਮਾਸ਼ਾ ਆਪ ਬਣਾ ਕੇ ਰੱਖ ਲਿਆ। ਉੱਥੇ ਉੱਥੇ ਮੈਨੂੰ ਮਹਿਸੂਸ ਹੋ ਰਿਹਾ ਸੀ, ਮੈਂ ਕਿਹਾ ਇਹ ਇਹ ਜਿਹੜਾ ਹਿੰਦੂ ਜੈਂਟਲਮੈਨ ਬ੍ਰਾਹਮਣ ਹੈ, ਇਹਦਾ ਜੀ ਕਰਦਾ ਮੈਂ ਗੁਰਦੁਆਰਾ ਸਾਹਿਬ ਬਹਿ ਕੇ ਜਿਵੇਂ ਇੱਕ ਮੇਰਾ ਸਿੱਖ ਭਰਾ ਕਰਦਾ ਉਵੇਂ ਮੈਂ ਕਰਾਂ। ਉਹ ਮੰਨਦਾ ਹੈ ਬਾਣੀ ਨੂੰ, ਉਹਨੂੰ ਗੁਰੂ ਨਾਨਕ ਚੰਗਾ ਲੱਗਦਾ ਹੈ। ਜਿਵੇਂ ਮੈਨੂੰ ਮੈਨੂੰ ਕ੍ਰਿਸ਼ਨ ਭਗਵਾਨ ਚੰਗੇ ਲੱਗਦੇ ਹਨ, ਉਵੇਂ ਉਵੇਂ ਉਹਨੂੰ ਵੀ ਗੁਰੂ ਨਾਨਕ ਬਾਬਾ ਚੰਗਾ ਲੱਗਦਾ ਹੈ। ਪਰ ਅੱਜ ਅਸੀਂ ਐਡਾ ਸਿਆਪਾ ਸਹੇੜ ਲਿਆ ਕਿ ਕਿ ਪਤਾ ਹੀ ਨਹੀਂ ਯਾਰ ਕੀ ਇਹਨੂੰ ਸਿੱਖ ਥੋੜ੍ਹਾ ਹੀ ਕਹਿੰਦੇ ਆ ਯਾਰ, ਜਿਹੜਾ ਪਹਿਲਾਂ ਕਿਸੇ ਦੇ ਕੱਟੇ ਵਾਲ ਪਰਖੀ ਜਾਵੇ ਵੀ ਤੇਰੇ ਤੋਂ ਤਾਂ ਮੋਨਾ ਹੈ, ਤੂੰ ਤਾਂ ਘੋਨਾ ਹੈ। ਨਹੀਂ ਬਾਬਾ, ਅਰੇ ਦਵਾਰ ਪਾਲੋ ਕਨਈਆ ਸੇ ਕਹਿ ਦੋ, ਅਰੇ ਦਵਾਰ ਪਾਲੋ ਕਨਈਆ ਸੇ ਕਹਿ ਦੋ ਕਿ ਦਰ ਪੇ ਸੁਦਾਮਾ ਗਰੀਬ ਆ ਗਿਆ ਹੈ। ਅਰੇ ਦਵਾਰ ਪਾਲੋ ਕਨਈਆ ਸੇ ਕਹਿ ਦੋ, ਅਰੇ ਦਵਾਰ ਪਾਲੋ ਕਨਈਆ ਸੇ ਕਹਿ ਦੋ ਕਿ ਦਰ ਪੇ। ਹੁਣ ਮੇਰਾ ਸਿੱਖ ਗਵਾਚ ਨਹੀਂ ਗਿਆ। ਹੋ ਸਕਦਾ ਕਈਆਂ ਨੂੰ ਇਹ ਗੱਲ ਚੰਗੀ ਨਾ ਲੱਗੀ ਹੋਵੇ, ਪਰ ਮੈਨੂੰ ਯਕੀਨ ਹੈ ਇਸ ਗੱਲ ਦਾ, ਜੇ ਮੈਂ ਗੁਰੂ ਦਾ ਸਿੱਖ ਹਾਂ ਨਾ, ਜੇ ਮੈਂ ਸੱਚਾ ਹਾਂ, ਜੇ ਮੈਂ ਇਸ਼ਕ ਵਾਲਾ ਹਾਂ, ਤਾਂ ਤਾਂ ਮੈਨੂੰ ਨਹੀਂ ਲੱਗਦਾ ਮੇਰੇ ਸਿੱਖ ਨੂੰ ਕੋਈ ਖਤਰਾ ਹੈ। ਸਿੱਖ ਹੋਰ ਵੱਡਾ ਹੁੰਦਾ ਹੈ। ਜਦੋਂ ਸਿੱਖ ਆਪਣੇ ਕਿਸੇ ਭੈਣ ਭਰਾ ਨਾਲ ਮੰਦਿਰ 'ਚ ਵੀ ਜਾਵੇ ਨਾ, ਵੱਡਾ ਹੋਊਗਾ, ਮਰਿਆਦਾ ਕੌਣ ਛੱਡਦਾ? ਕੋਈ ਨਹੀਂ ਛੱਡਦਾ। ਜਦੋਂ ਕਿਸੇ ਕਿਸੇ ਮੁਸਲਮਾਨ ਭਰਾ ਨਾਲ ਜਾ ਕੇ ਮੈਂ ਵੀ ਕਹਾਂ ਆ ਜਾ ਮੈਨੂੰ ਫਜ਼ਰ ਦੀ ਨਮਾਜ਼ ਸਿਖਾ, ਡੰਗ ਵੱਜਦਾ ਮੇਰੇ। ਪਰ ਇੰਨਾ ਡਰਾਤਾ, ਇੰਨਾ ਬੰਦਸ਼ਾਂ 'ਚ ਬੰਨਤਾ, ਇੰਨੇ ਲਿਫਾਫੇ ਚੜਾਤੇ, ਉਹੀ ਬਿਨਾਂ ਗੱਲ ਜੀ ਤਾਂ ਸੰਗੀ ਜਾਂਦੇ ਆ। ਖੁੱਲਾ ਬਾਬਾ ਖੁੱਲਾ, ਆ ਗੱਲ ਛੋਟੀ ਨਹੀਂ। ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਜੀ ਤੇਰੇ ਭਾਣੇ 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 ਸਰਬੱਤ ਦਾ ਭਲਾ, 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 ਸਰਬੱਤ ਦਾ ਸਰਬੱਤ ਦਾ, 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 ਸਰਬੱਤ ਦਾ।
ਸਰਬੱਤ ਦਾ ਭਲਾ। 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 ਸਰਬੱਤ ਦਾ ਭਲਾ।
ਆ ਜਿਹੜੇ ਮੇਲੇ ਆ ਨਾ, ਇਹ ਐਂ ਚੱਲੇ ਸੀ। ਹੁਣ ਮੈਨੂੰ ਨਹੀਂ ਪਤਾ ਤੁਹਾਨੂੰ ਕਿਹੜੇ ਨੂੰ ਕਾਹਲ ਆ ਜਾਣ ਦੀ, ਪਰ ਮੇਰਾ ਚਿੱਤ ਕਰ ਰਿਹਾ ਹੁਣ ਜਿਵੇਂ ਤੁਸੀਂ ਧਿਆਨ ਦੇਣਾ ਖੜੇ ਹੋਣਾ ਐ ਵਾਚ ਰਹੇ ਹੋ ਹੈਂ, ਇੱਥੇ ਚੱਕ ਲਾ। ਵਾਹਿਗੁਰੂ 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 ਵਾਹਿਗੁਰੂ। ਗੱਲਾਂ ਬਹੁਤ ਨੇ ਵੀ ਹਨੇਰਾ ਹੋਈ ਜਾਂਦਾ ਜੀ, ਸਮਾਂ ਠੀਕ ਨਹੀਂ, ਨਿਕਲੋ ਜੀ ਛੇਤੀ ਚੱਲੀਏ। ਪਰ ਮੈਂ ਮੈਂ ਉਸ ਤੋਂ ਪਾਰ ਦੀ ਗੱਲ ਕਰਦਾ ਬਾਬਾ ਕਿ ਇਸ ਵੇਲੇ ਜਪ ਲੈਣਾ ਫਿਰ। ਵਾਹਿਗੁਰੂ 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 ਲਾ ਨਾ ਭਾਗ। ਵਾਹਿਗੁਰੂ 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 ਵਾਹਿਗੁਰੂ। ਬੀਬੀ ਜਪਣਾ ਮੇਰੀ ਮਾਂ ਬਣ ਕੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੱਠਾ ਰੱਖੋ, ਬੋਲਣ ਦੋ ਸੰਗਤ ਨੂੰ। ਵਾਹਿਗੁਰੂ ਵਾਹਿਗੁਰੂ। ਹੁਣ ਕੋਈ ਵਰਦੀ ਵਾਲਾ ਵੀ ਨਾ ਕਹੇ ਮੈਂ ਵਰਦੀ ਪਾਈ ਆ, ਗਾ ਨਾ ਬਾਬਾ ਹੈ। ਵਾਹਿਗੁਰੂ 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 ਵਾਹਿਗੁਰੂ। ਜਿਨ੍ਹਾਂ ਨੇ ਆ ਭੂਮੀ ਬਖਸ਼ੀ, ਜਿਹੜੇ ਉਸ ਭਰਾ ਨੇ ਆ ਥਾਂ ਦਿੱਤਾ ਵੀ ਲਾਈ ਇੱਥੇ ਮੇਰੇ ਵਾਲੇ ਚ ਖਾੜਾ ਹੈ, ਪੁੱਤ ਜਿਉਂਦੇ ਰਹਿਣ ਬਾਬਾ, ਉਹਦੇ ਜਿਉਂਦੇ ਵਸਦੇ ਰਹਿਣ। ਗੁਰੂ ਭਾਈ ਲਾਓ ਨਾ ਭਾਗ ਭੂਮੀ ਨੂੰ। ਵਾਹਿਗੁਰੂ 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 ਵਾਹਿਗੁਰੂ। ਇੱਕ ਗੱਲ ਇੱਕ ਗੱਲ ਦੇਖਿਓ, ਇਸ ਵੇਲੇ ਸਾਰਿਆਂ ਦੀ ਜ਼ੁਬਾਨ ਚੋਂ ਨਹੀਂ ਨਿਕਲ ਰਿਹਾ ਔਰ ਮੈਂ ਬੜਾ ਕਲੀਅਰ ਬੋਲ ਦੇਣਾ ਚਾਹੁੰਦਾ ਇਸ ਗੱਲ ਨੂੰ, ਉਹਨੇ ਬੋਲਣ ਨਹੀਂ ਦੇਣਾ ਹੈ। ਇਸ ਵੇਲੇ ਹਰ ਇੱਕ ਦੀ ਜ਼ੁਬਾਨ ਚੋਂ ਨਹੀਂ ਨਿਕਲ ਰਿਹਾ ਹੋਣਾ। ਕਿਸੇ ਦਾ ਹਿੰਦੂ ਧੌਣ ਚ ਫਸਿਆ ਪਿਆ ਹੋਣਾ, ਕਿਸੇ ਦਾ ਮੁਸਲਮਾਨ ਫਸਿਆ ਪਿਆ ਹੋਣਾ, ਕਿਸੇ ਦਾ ਅਹੁਦਾ ਫਸਿਆ ਪਿਆ ਹੋਣਾ ਵੀ ਮੈਂ ਫਲਾਨਾ ਹੈ। ਇਹ ਬਾਬਾ ਸੌਖਾ ਨਹੀਂ ਕੰਮ ਇਹ। ਜੇ ਤੂੰ ਆਖਿਆ ਵੀ ਵੀ ਐਂ ਬੋਲ ਲੇਗਾ, ਮੈਂ ਕੁੱਤੇ ਵਾਂਗੂ ਭੌਂਕੀ ਜਾਊਂ ਦੋ ਘੰਟੇ, ਪਰ ਜਦੋਂ ਤੱਕ ਉਹਦੀ ਘੁੱਗੀ ਨਹੀਂ ਨਾ ਵੱਜਦੀ ਇਹ ਨਹੀਂ ਆਉਣਾ ਮੂੰਹ ਚੋਂ। ਕੀ ਵਾਹਿਗੁਰੂ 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 ਵਾਹਿਗੁਰੂ। ਬੜੀਆਂ ਚੀਜ਼ਾਂ ਆਉਣਗੀਆਂ, ਡਰਾਮੇ ਕਰਦਾ ਓਏ ਫਲਾਨਾ ਓਏ ਪਖੰਡੀ ਆ, ਮੈਂ ਤੋਂ ਧਾਰਨ ਲੈਣਗੇ ਬਾਬਾ।
ਦੇਸੀ ਘਿਓ ਸਾਹਮਣੇ ਹੈ, ਕੌਣ ਲੈ ਕੇ ਆਇਆ, ਕੀ ਫਰਕ ਪੈਂਦਾ? ਮੋਹਰ ਸੱਚੇ ਪਾਤਸ਼ਾਹ ਦੀ ਲੱਗੀ ਹੈ ਤੇ ਘੁੱਟਾਂ ਭਰ ਲੈਣਾ। ਵਾਹਿਗੁਰੂ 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 ਜਪਦੇ ਰਹੋ।
ਵਾਹਿਗੁਰੂ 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 ਵਾਹਿਗੁਰੂ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹੋ ਜਿਹੇ ਹੋਕਿਆਂ ਕਰਕੇ ਜਾਣੇ ਜਾਂਦੇ ਹੋ ਪਰਿਵਾਰਾਂ ਵਾਲਿਓ, ਮਾਂ ਮੇਰੀਓ, ਭੈਣ ਮੇਰੀਓ, ਧੀਓ, ਧਿਆਣੀਓ, ਇੰਨਾ ਹੋਕਿਆਂ ਇਹਨਾਂ ਆਵਾਜ਼ਾਂ ਕਰਕੇ ਜਾਣੇ ਜਾਂਦੇ ਹੋ ਤੁਸੀਂ ਲੋਕ। ਤੁਸੀਂ ਤੁਸੀਂ ਉੱਠਣਾ ਬਾਬਾ, ਨੌਜਵਾਨੋ ਉੱਠਣਾ ਹੈ, ਬੰਦਗੀ ਨਾਲ ਉੱਠਣਾ ਹੈ। ਪਹਿਲੋਂ ਸੰਤ ਹੈ, ਫੇਰ ਸਿਪਾਹੀ ਹੈ। ਕਾਹਲੀ ਨਾ ਕਰੀ, ਸਾਧ ਆਪਣੇ ਆਪ ਨੂੰ, ਅੰਦਰ ਊਰਜਾ ਲੈ ਕੇ ਆ ਬਾਬਾ, ਊਰਜਾ। ਕੰਜਰਖਾਨਾ ਨਹੀਂ ਹੈ ਗਾਣ ਵਾਲਾ, ਇਹ ਤਾਂ ਟੁੱਟਿਆਂ ਨੂੰ ਜੋੜਨ ਦਾ ਕਨਸੈਪਟ ਹੈ, ਟੁੱਟਿਆਂ ਨੂੰ ਜੋੜਨ ਦਾ। ਪਰ ਖੈਰ ਬੰਦਗੀ ਹੋਵੇ, ਤੂੰ ਟੁੱਟ ਨਹੀਂ ਸਕਦਾ, ਤੂੰ ਉੱਜੜ ਨਹੀਂ ਸਕਦਾ, ਤੂੰ ਫੇਰ ਵਸੇਗਾ। ਪਰ ਵਾਪਸ ਆ ਆਪਣੇ ਘਰਾਂ 'ਚ, ਵਾਪਸ ਚਿੱਤ ਧਿਆਨ ਧਰ ਆਪਣੇ ਉਸ ਖਸਮ ਦਾ ਜਿਹੜਾ ਇੱਕ ਹੈ, ਜਿਹੜਾ ਤੇਰੇ ਅੰਦਰ ਵਸਦਾ ਹੈ। ਰਾਤ ਨੂੰ ਅੱਖਾਂ ਮੀਚਦਾ, ਸੁਰਤ ਆਉਂਦੀ ਹੈ, ਯਾਤਰਾ ਕਰਦੀ ਆ, ਦਵਾਰ ਦੀ ਆਵਾਜ਼ਾਂ ਮਾਰਦੀ ਆ, ਖਸਮਾ ਬੂਹਾ ਖੋਲ। ਤੜਕੇ ਅੱਖ ਖੁੱਲਦੀ ਹੈ, ਸੁਰਤ ਫੇਰ ਨਾਭੀ 'ਚ ਡਿੱਗਦੀ ਹੈ। ਭਵ ਸਾਗਰ ਕਿਹਨੂੰ ਕਹਿਣਾ ਫਿਰਦਾ ਹੈ? ਇੰਨਾ ਹੀ ਹੈ।
ਇੱਥੇ ਖੇਡਦੀ ਹੈ, ਯਾਤਰਾ ਕਰਨੀ ਹੈ, ਚੱਕ ਕੇ ਲਿਆਉਣੀ ਹੈ ਇੱਥੇ ਹੈ। ਉਹਦੇ ਲਈ ਕੋਈ ਡਰਾਮਾ ਕਰਨ ਦੀ ਲੋੜ ਹੈ? ਸਿੱਧੀ ਤੇ ਸਾਫ਼ ਗੱਲ, ਬੰਦਗੀ ਕਰ, ਦੂਜੀ ਗੱਲ ਹੀ ਕੋਈ ਨਹੀਂ। ਚੰਗੇ ਕਰਮ ਕਰ, ਜਿੱਥੇ ਰੱਬ ਨੇ ਰੱਖਿਆ ਹੱਸ ਹੱਸ ਕੇ ਲੁੱਡੀਆਂ ਪਾ ਪਾ ਕੇ ਰਹਿ। ਚਾਰ ਦਮੜਿਆਂ ਨਾਲ ਜੇ ਘਰੇ ਅਮੀਰੀਆਂ ਤੇ ਸੁੱਖ ਆਉਂਦੇ ਤਾਂ ਫਿਰ ਅਸੀਂ ਸੁਖੀ ਹੁੰਦੇ ਬਾਬਾ ਪੈਸੇ ਵਾਲੇ। ਨੀਂਦ ਦੀਆਂ ਗੋਲੀਆਂ ਖਾ ਖਾ ਕੇ ਜ਼ਿੰਦਗੀਆਂ ਬਸਰ ਹੋ ਰਹੀਆਂ। ਮਾਇਆ ਕੱਲੀ ਨਹੀਂ ਆਉਂਦੀ, ਇਹ ਫੌਜਾਂ ਲੈ ਕੇ ਆਉਂਦੀਆਂ ਨਾਲ ਫੌਜਾਂ। ਤੇ ਜਪ ਬਾਬਾ ਚੱਤੋ ਪੈਰ ਜਪ।
ਵਾਹਿਗੁਰੂ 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 ਵਾਹਿਗੁਰੂ
ਇੱਕ ਓੰਕਾਰ ਸਤਨਾਮ ਸਤਨਾਮ ਹਰਿ ਓਮ ਨਮੋ ਨਾਰਾਇਣ ਹਰਿ ਓਮ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਤੁਹਾਡੀਆਂ ਸੁੱਖਾਂ ਮੰਗਦੇ ਆ, ਸਰਬੱਤ ਦੇ ਭਲੇ ਦੀ ਅਰਦਾਸ ਹੈ। ਚੜ੍ਹਦੀ ਕਲਾ ਚ ਰਹੋ ਬਾਬਿਓ, ਜਿਉਂਦੇ ਵਸਦੇ ਰਹੋ, ਇਹਨਾਂ ਨਗਰ ਖੇੜਿਆਂ 'ਚ ਕਾਇਮ ਰਹੋ, ਆਪੋ ਆਪਣੇ ਫਰਜ਼ ਨਿਭਾਓ, ਮੋਹ ਨਾ ਰਹੋ। ਤੇ ਜਾਣਾ ਉਸ ਖਸਮ ਕੋਲ ਜਾਣਾ ਤੇ ਜ਼ਬਾਨ ਕਰਕੇ ਆਏ ਆ, ਕਿਤੇ ਉਹਨੂੰ ਕਹਿਣਾ ਨਾ ਪੈ ਜੇ ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ, ਉਹਨੂੰ ਕਹਿਣਾ ਨਾ ਪੈ ਜੇ। ਉਹ ਤਖਤ ਤੋਂ ਉੱਠ ਕੇ ਖੜਾ ਹੋਵੇ, ਤੈਨੂੰ ਘੁੱਟ ਕੇ ਘੁੱਟ ਕੇ ਜੱਫੀ ਪਾਵੇ, ਆਪਣੇ ਕਲਾਵੇ 'ਚ ਲੈ ਲੈ ਤੈਨੂੰ ਉਹ, ਇੰਨੀ ਬੰਦਗੀ ਕਰਕੇ ਜਾਈ। ਸੋ ਇਹਨਾਂ ਗੀਤਾਂ, ਇਹਨਾਂ ਗੱਲਾਂ ਨਾਲ ਤੁਹਾਡੇ ਸਭ ਤੋਂ ਆਗਿਆ ਚਾਹੁੰਦੇ ਹੋ, ਇੱਕ ਮੇਰੀਆਂ ਮਾਵਾਂ ਨੂੰ ਪ੍ਰਣਾਮ, ਮੇਰੀਆਂ ਭੈਣਾਂ ਨੂੰ ਪ੍ਰਣਾਮ, ਸਾਡੇ ਬਜ਼ੁਰਗਾਂ ਨੂੰ ਪ੍ਰਣਾਮ, ਮੇਰੇ ਇਹਨਾਂ ਦੋਸਤਾਂ ਮਿੱਤਰਾਂ ਨੂੰ ਪ੍ਰਣਾਮ। ਬਾਈ ਜੀ ਤੁਹਾਨੂੰ ਵੀ ਪ੍ਰਣਾਮ, ਜਿਨ੍ਹਾਂ ਸਦਕੇ ਆ ਸਾਰੀਆਂ ਮਹਿਫਲਾਂ ਲੱਗੀਆਂ ਤੇ ਆ ਸੱਚਾ ਸੁੱਚਾ ਹੋਕਾ ਮਹਾਰਾਜ ਦਾ ਇਹ ਇਹ ਤੁਹਾਡੇ ਸੁਰਸ ਦੇ ਇਹ ਇਹ ਰਾਹੀਂ ਇਹ ਡਿਲੀਵਰ ਹੋਇਆ ਸਾਰਾ। ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਛੋਟੇ ਬੱਚਿਆਂ ਨੂੰ, ਇਹਨਾਂ ਪੁਲਿਸ ਆਫੀਸਰ ਸਾਹਿਬਾਨਾਂ ਨੂੰ, ਜਿੰਨੇ ਤੁਸੀਂ ਅਦੀਪ ਚੱਲ ਕੇ ਇਸ ਪਿੰਡ ਦੇ ਜਾਂ ਬਾਹਰਲੇ ਆ ਦੁਕਾਨਾਂ ਵਾਲੇ ਭਰਾ ਜਿਹੜੇ ਆਪਣੀ ਰੋਜ਼ੀ ਰੋਟੀ ਲਈ ਆਏ ਆ, ਤੁਹਾਨੂੰ ਪ੍ਰਣਾਮ ਬਾਬਿਓ। ਸੋਨੀ ਵੀਰ ਲਈ, ਮਾਤਾ ਲਈ, ਸਾਡੀ ਲਈ, ਜਸਪਾਲ ਬਾਈ ਹੋਣੀ, ਸਾਡੇ ਸਾਰੇ ਭਰਾ, ਇਹਨਾਂ ਲਈ ਸਾਰਿਆਂ ਲਈ ਬਹੁਤ ਬਹੁਤ ਪਿਆਰ ਸਤਿਕਾਰ। ਇਹਨਾਂ ਮੂਵੀ ਵਾਲੇ ਭਰਾਵਾਂ ਲਈ, ਆ ਟੈਂਟ ਲਾਉਣ ਵਾਲਿਆਂ ਲਈ, ਲਾਈਟਾਂ ਲਾਉਣ ਵਾਲਿਆਂ ਲਈ ਪਿਆਰ ਸਤਿਕਾਰ। ਚੜ੍ਹਦੀ ਕਲਾ ਬਾਬਿਓ, ਜਿਉਂਦੇ ਰਹੇ, ਕਦੇ ਫੇਰ ਮਿਲਾਂਗੇ। ਬਹੁਤ ਬਹੁਤ ਆਦਰ ਸਤਿਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਹਰਬਾਨੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ thank you, ਬਹੁਤ ਮਿਹਰਬਾਨੀ ਕੰਵਰ ਵੀਰੇ, ਬਹੁਤ ਬਹੁਤ ਪਿਆਰ ਸਤਿਕਾਰ, ਬਹੁਤ ਜ਼ਿਆਦਾ ਪਿਆਰ ਸਤਿਕਾਰ, ਮਤਲਬ ਤਸੱਲੀ ਹੋ ਗਈ, ਸਿਰਾ ਹੋ ਗਿਆ। ਤੁਸੀਂ ਬਹੁਤ ਵੱਡੇ ਕਲਾਕਾਰ ਹੋ, ਪਰਮਾਤਮਾ ਤੁਹਾਨੂੰ ਹੋਰ ਵੱਡਾ ਕਰੇ, ਬਹੁਤ ਜ਼ਿਆਦਾ ਵੱਡਾ ਕਰੇ। ਬਹੁਤ ਸਾਰਾ ਪਿਆਰ, ਬਹੁਤ ਸਾਰਾ ਪਿਆਰ। ਸੋ ਹਰਦੀਪ ਵੀਰੇ ਬਹੁਤ ਮਿਹਰਬਾਨੀ, ਬਹੁਤ thank you, ਤੇਰੇ ਕਰਕੇ ਪਿੰਡ 'ਚ ਮੇਲੇ ਲੱਗ ਰਹੇ ਨੇ। ਬਹੁਤ ਬਹੁਤ ਸੋ ਹਰਦੀਪ ਬਾਈ ਵੱਲੋਂ, ਸਾਰੀ ਪੰਚਾਇਤ ਵੱਲੋਂ, ਸਾਡੇ ਸਾਰੇ ਔਲਖ ਪਰਿਵਾਰ ਵੱਲੋਂ ਪਹੁੰਚੇ ਹੋਏ ਸਾਰੇ ਸੱਜਣਾਂ ਦਾ ਤਹਿ ਦਿਲੋਂ ਬਹੁਤ ਬਹੁਤ ਸ਼ੁਕਰੀਆ। ਜਿਉਂਦੇ ਰਹੋ, ਪ੍ਰਮਾਤਮਾ ਤੁਹਾਨੂੰ ਤੰਦਰੁਸਤੀਆਂ ਦੇਵੇ। Thank you, ਮਿਹਰਬਾਨੀ। ਹਰਦੀਪ।